ਵੀਰੇ, ਇੱਕ ਤੈਨੂੰ ਆਹ ਗਾਣਾ ਆਉਂਦਾ?
ਕਿਹੜਾ?
ਸਾਡੇ ਘਰ ਦੇ 17 ਠੇਕੇ। ਪਹਿਲਾਂ ਮੈਂ ਬਹੁਤ ਸੁਣਦੀ ਹੁੰਦੀ, ਮੈਨੂੰ ਬਹੁਤ ਸੋਹਣਾ ਲੱਗਦਾ ਹੈ।
ਬਈ ਥੋੜ੍ਹਾ ਥੋੜ੍ਹਾ ਜਿਹਾ ਗਾ ਲੈਂਦਾ, ਪਰ ਮੈਨੂੰ ਪੂਰਾ ਤਾਂ ਆਉਂਦਾ ਨਹੀਂ।
ਮਾੜਾ ਜਿਹਾ ਮੈਨੂੰ ਆਉਂਦਾ ਬਸ, ਦੇਖੀਏ ਫਿਰ ਗਾ ਕੇ।
ਹਾਂ, ਗਾ ਕੇ ਦੇਖ ਲੈਂਦੇ ਹਾਂ।
ਚੱਲ ਫਿਰ।
ਉਹ ਤੇਰੇ ਵੀਰ ਪੂਰੇ ਨੰਗ ਨੀ, ਉਹ ਸਿਰੇ ਦੇ ਮਲੰਗ। ਵੀਰ ਪੂਰੇ ਨੰਗ ਨੀ, ਉਹ ਸਿਰੇ ਦੇ ਮਲੰਗ, ਐਵੇਂ ਮਾਰਦੀ ਰਹੇ ਤੂੰ ਵਡਿਆਈ, ਜਿਨ੍ਹਾਂ ਨੂੰ ਵੱਡੇ ਸੇਠ ਆਖਦੀ। ਤੇਰੇ ਵੀਰ ਮੈਨੂੰ ਦਾਰੂ ਨਾ ਪਿਲਾਈ, ਜਿਨ੍ਹਾਂ ਨੂੰ ਵੱਡੇ ਸੇਠ ਆਖਦੀ।
ਜੱਟਾ ਝੂਠ ਨਾ ਤੂੰ ਮਾਰ ਮੇਰੇ ਵੀਰ ਸਰਦਾਰ, ਝੂਠ ਨਾ ਤੂੰ ਮਾਰ ਮੇਰੇ ਵੀਰ ਸਰਦਾਰ, ਠੁੱਕ ਪਿੰਡ 'ਚ ਪੁਗਾਉਣ ਮੇਰੇ ਪੇਕੇ, ਵੇ ਪਾਣੀ ਵਾਂਗੂ ਪੀਣ ਬੋਤਲਾਂ, ਸਾਡੇ ਘਰ ਦੇ 17 ਠੇਕੇ, ਵੇ ਪਾਣੀ ਵਾਂਗੂ ਪੀਣ ਬੋਤਲਾਂ।
ਉਹ ਵੱਡੀਏ ਮਜਾਜਣੇ ਨਾ ਗੱਲਾਂ ਨਾਲ ਟਾਲ ਨੀ, ਤੜਕੇ ਬਗੈਰ ਦਿੱਤੀ ਮਾਸਰੀ ਦੀ ਦਾਲ ਨੀ। ਵੱਡੀਏ ਮਜਾਜਣੇ ਨਾ ਗੱਲਾਂ ਨਾਲ ਟਾਲ ਨੀ, ਤੜਕੇ ਬਗੈਰ ਦਿੱਤੀ ਮਾਸਰੀ ਦੀ ਦਾਲ ਨੀ। ਉਹ ਆਖੇ ਤੇਰੇ ਵੀਰ ਜਦੋਂ ਟਲਦੇ ਜੇਠੀ, ਆਖੇ ਤੇਰੇ ਵੀਰ ਜਦੋਂ ਟਲਦੇ ਜੇਠੀ, ਦਾਰੂ ਹਾਰ ਕੇ ਮੈਂ ਪੱਲਿਓਂ ਮੰਗਾਈ, ਜਿਨ੍ਹਾਂ ਨੂੰ ਵੱਡੇ ਸੇਠ ਆਖਦੀ। ਤੇਰੇ ਵੀਰਾਂ ਮੈਨੂੰ ਦਾਰੂ ਨਾ ਪਿਲਾਈ, ਜਿਨ੍ਹਾਂ ਨੂੰ ਵੱਡੇ ਸੇਠ ਆਖਦੀ।
ਜੱਟਾ ਮੇਰੇ ਮਾਪਿਆਂ ਨੂੰ ਬੁੱਧੂ ਨਾ ਬਣਾ ਵੇ, ਤਿੰਨ ਡੰਗ ਦਿੱਤਾ ਤੈਨੂੰ ਖੰਡ ਦਾ ਕੜਾਹ ਵੇ।
ਬਾਈ, ਪਤਾ ਕੀ ਗੱਲ ਆ, ਇਹਨਾਂ ਦੀ ਬੁੜੀ ਰੋਜ਼ ਗੁਰਦੁਆਰੇ ਵਗ ਜਾਂਦੀ ਆ, ਗੁਰਦੁਆਰੇ ਜਾ ਜਾ ਕੇ ਨਾ ਦੇਗ ਇਕੱਠੀ ਕਰਕੇ ਰੱਖੀ ਜਾਂਦੀ ਆ ਕਮਲੀ ਜਿਹੀ। ਉਹ ਜਦੋਂ ਕੋਈ ਰਿਸ਼ਤੇਦਾਰ ਆਉਂਦਾ ਨਾ, ਕੌਲੀ 'ਚ ਪਾ ਕੇ ਦੇਈ ਜਾਂਦੀ ਆ। ਇਹ ਚੰਗੀ ਗੱਲ ਆ ਭਲਾ?
ਨਾ, ਮੇਰੀ ਮਾਂ ਨੂੰ ਤੇ ਗੁਰਦੁਆਰੇ ਨੂੰ ਬਦਨਾਮ ਨਾ ਕਰ ਭਰਾਵਾ, ਐ ਸੋਚ ਲਈਂ ਫਿਰ, ਮੈਨੂੰ ਇਹ ਗੱਲ ਤੋਂ ਗੁੱਸਾ ਵੀ ਆਉਂਦਾ।
ਹਾਂਜੀ।
ਚਲੋ, ਖੰਡ ਦਾ ਕੜਾਹ ਤਾਂ ਮਿਲਦਾ ਹੈ।
ਨਾ।
ਹਾਂਜੀ।
ਜੱਟਾ ਮੇਰੇ ਮਾਪਿਆਂ ਨੂੰ ਬੁੱਧੂ ਨਾ ਬਣਾ ਵੇ, ਤਿੰਨ ਡੰਗ ਦਿੱਤਾ ਤੈਨੂੰ ਖੰਡ ਦਾ ਕੜਾਹ ਵੇ। ਤਲ ਕੇ ਘਿਓ 'ਚ ਤੈਨੂੰ ਫੁਲਕੇ ਖਵਾਏ, ਤਲ ਕੇ ਘਿਓ 'ਚ ਤੈਨੂੰ ਫੁਲਕੇ ਖਵਾਏ, ਤੇਰੇ ਪਿਓ ਨਾ ਪਰੌਂਠੇ ਕਦੇ ਦੇਖੇ, ਵੇ ਪਾਣੀ ਵਾਂਗੂ ਪੀਣ ਬੋਤਲਾਂ, ਸਾਡੇ ਘਰ ਦੇ 17 ਠੇਕੇ, ਪਾਣੀ ਵਾਂਗੂ ਪੀਣ ਬੋਤਲਾਂ।
ਲਓ, ਇਹ ਗੀਤ ਡਰਾਈਵਰ ਵੀਰਾਂ ਵਾਸਤੇ, ਸੁਣੋ ਜਰਾ।
ਬੜੇ ਡਰਾਈਵਰ ਭੈੜੇ ਹੁੰਦੇ, ਹੋ, ਬੜੇ ਡਰਾਈਵਰ ਭੈੜੇ ਹੁੰਦੇ, ਸਾਰੀ ਦੁਨੀਆ ਕਹਿੰਦੀ, ਮੈਨੂੰ ਪਊਗਾ ਮਹਿੰਗਾ ਹੈ, ਮੈਨੂੰ ਪਊਗਾ ਮਹਿੰਗਾ, ਮੈਂ ਡਰਦੀ ਨਾ ਬਹਿੰਦੀ, ਮੈਨੂੰ ਪਊਗਾ ਮਹਿੰਗਾ, ਮੈਂ ਡਰਦੀ ਨਾ ਬਹਿੰਦੀ, ਮੈਨੂੰ ਪਊਗਾ ਮਹਿੰਗਾ।
ਉਹ ਪਿਆਰ ਦੀਆਂ ਹਾਂ ਦੋ ਗੱਲਾਂ ਕਰਕੇ, ਪਿਆਰ ਦੀਆਂ ਹਾਂ ਦੋ ਗੱਲਾਂ ਕਰਕੇ, ਵੇਲਾ ਲਈਏ ਤੱਕ ਨੀ, ਚੁੱਪ ਕਰਕੇ ਚੜ੍ਹ ਜਾ ਹੈ, ਚੁੱਪ ਕਰਕੇ ਚੜ੍ਹ ਜਾ, ਮਿੱਤਰਾਂ ਦਾ ਚੱਲਿਆ ਟਰੱਕ ਨੀ, ਚੁੱਪ ਕਰਕੇ ਚੜ੍ਹ ਜਾ।
ਮੈਨੂੰ ਲੈ ਚੱਲ ਲੁਧਿਆਣੇ ਵੇ, ਭਾਵੇਂ ਭਾੜਾ ਲੈ ਲਈਂ ਤੀਰਾ। ਇੰਜ ਬੀਬੀ ਕਹਿਣਾ ਵੇ ਤੇ ਫਿਰ ਵੀ ਝਾਕੇਂ ਟੀਰਾ ਟੀਰਾ। ਇੱਲ ਦੇ ਪੰਜੇ ਵੋਟ ਬੋਕਰਾਂ, ਜਿੰਦ ਪਈ ਮੇਰੀ ਸਹਿੰਦੀ, ਮੈਨੂੰ ਪਊਗਾ ਮਹਿੰਗਾ ਹਾਏ, ਮੈਨੂੰ ਪਊਗਾ ਮਹਿੰਗਾ, ਮੈਂ ਡਰਦੀ ਨਾ ਬਹਿੰਦੀ, ਮੈਨੂੰ ਪਊਗਾ ਮਹਿੰਗਾ। ਅੱਜ ਵਰਗਾ ਵੇਲਾ ਨਹੀਂ।
ਅੱਜ ਵਰਗਾ ਵੇਲਾ ਨਹੀਂ ਭਲਾ ਫਿਰ ਮੁੜ ਕੇ ਕਦੇ ਹੱਥ ਆਉਣਾ। ਤੇਰੇ ਨਾਲ ਦੋ ਘੜੀਆਂ ਨੇ ਅਸਾਂ ਨੇ ਹੱਸ ਕੇ ਜੀ ਪਰਚਾਉਣਾ।
ਨਾ, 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 ਨਾ।
ਉਹ ਪਿਆਰ ਦੀਆਂ ਦੋ ਗੱਲਾਂ ਕਰਕੇ, ਪਿਆਰ ਦੀਆਂ ਦੋ ਗੱਲਾਂ ਕਰਕੇ ਵੇਲਾ ਲਈਏ ਚੱਕ ਨੀ, ਚੁੱਪ ਕਰਕੇ ਚੜ੍ਹ ਜਾ ਹਈ, ਚੁੱਪ ਕਰਕੇ ਚੜ੍ਹ ਜਾ, ਮਿੱਤਰਾਂ ਦਾ ਚੱਲਿਆ ਟਰੱਕ ਨੀ, ਚੁੱਪ ਕਰਕੇ ਚੜ੍ਹ ਜਾ।
ਮੈਨੂੰ ਹੱਥ ਲਗਾਵੀਂ ਨਾ ਬੈਰੀਆ, ਛੱਡ ਦੇ ਮੇਰੀਆਂ ਬਾਹਾਂ। ਅੱਜ ਮੈਂ ਫਸ ਗਈ ਭੁੱਲ ਕੇ ਵੇ, ਮੁੜ ਕੇ ਹੱਥ ਕੰਨਾਂ ਨੂੰ ਲਾਵਾਂ। ਪਰਵਾਨਾ ਤੇਰੇ ਪੁੱਠੇ ਕਾਰੇ ਮੈਂ ਬਿਲਕੁਲ ਨਾ ਸਹਿੰਦੀ, ਮੈਨੂੰ ਪਊਗਾ ਮਹਿੰਗਾ ਹੈ, ਮੈਨੂੰ ਪਊਗਾ ਮਹਿੰਗਾ, ਮੈਂ ਡਰਦੀ ਨਾ ਬਹਿੰਦੀ, ਮੈਨੂੰ ਪਊਗਾ ਮਹਿੰਗਾ।
ਉਹ ਮਿੱਤਰਾਂ ਦਾ ਚੱਲਿਆ ਟਰੱਕ ਨੀ, ਚੁੱਪ ਕਰਕੇ ਚੜ੍ਹ ਜਾ।
ਮੈਂ ਨਾ ਡਰਦੀ ਬਹਿੰਦੀ, ਮੈਨੂੰ ਪਊਗਾ ਮਹਿੰਗਾ।
ਉਹ ਚੁੱਪ ਕਰਕੇ ਚੜ੍ਹ ਜਾ।
ਮੇਰਾ ਜੇਠ ਸੀ ਚੰਨਾ ਵੇ, ਜਦ ਮੈਨੂੰ ਲੈਣ ਆਇਆ, ਮੇਰੀ ਤਾਈ ਨੂੰ ਤਾਂ ਕਹਿੰਦਾ, ਮੈਂ ਤਾਂ ਸੁਣਿਆ ਸੀ ਤਾਇਆ। ਉਹਨੂੰ ਭੜੂਏ ਨੂੰ ਕੌਣ ਸਮਝਾਵੇ, ਕਿਸੇ ਦੇ ਨਾਲ ਨਹੀਂਓ ਤੋਰਨੀ। ਮੁੰਡਾ ਅੱਜ ਤਾਂ ਬਸੰਗ ਲੈ ਜਾਵੇ, ਕਿਸੇ ਦੇ ਨਾਲ ਨਹੀਂਓ ਤੋਰਨੀ।
ਉੱਤੋਂ ਵਾਢੀਆਂ ਦਾ ਜ਼ੋਰ, ਬੇਬੇ ਘਰੇ ਸੀ ਬਿਮਾਰ, ਤਾਈਓਂ ਘੱਲਿਆ ਸੀ ਜੇਠ, ਤੇਰਾ ਕਰਕੇ ਤਿਆਰ ਨੀ। ਤਾਈਓਂ ਘੱਲਿਆ ਸੀ ਜੇਠ, ਤੇਰਾ ਕਰਕੇ ਤਿਆਰ। ਕਰ ਬੋਂਦਲ ਕਲੀਲ ਭਰਜਾਈ ਨੀ, ਘਰ ਚੱਲ ਕੱਢੂੰ ਰੜਕਾਂ, ਮੇਰੇ ਵੀਰ ਨਾਲ ਕਿਉਂ ਨਾ ਦੱਸਿਆ ਈ, ਨੀ ਘਰ ਚੱਲ ਕੱਢੂੰ ਰੜਕਾਂ।
ਪਿਆ ਮੰਜੇ ਤੇ ਸ਼ਰਾਬੀ ਸਾਰੀ ਰਾਤ ਬੋਲਿਆ, ਗਾਲਾਂ ਕੱਢ ਕੇ ਸੀ ਜੇਠ ਨੇ ਕੁਫਰ ਤੋਲਿਆ। ਪਿਆ ਮੰਜੇ ਤੇ ਸ਼ਰਾਬੀ ਸਾਰੀ ਰਾਤ ਬੋਲਿਆ, ਗਾਲਾਂ ਕੱਢ ਕੇ ਸੀ ਜੇਠ ਨੇ ਕੁਫਰ ਤੋਲਿਆ। ਪਤਾ ਨੀ ਕਿਹੜੀ ਗੱਲੋਂ ਕੀਤੀ ਵੀਰੇ ਨੇ ਸਮਾਈ ਵੇ, ਪਤਾ ਨੀ ਕਿਹੜੀ ਗੱਲੋਂ ਕੀਤੀ ਵੀਰੇ ਨੇ ਸਮਾਈ। ਉਹ ਤਾਂ ਓਏ ਨਾ ਕਿਸੇ ਤੋਂ ਅਖਵਾਵੇ, ਕਿਸੇ ਦੇ ਨਾਲ ਨਹੀਂਓ ਤੋਰਨੀ। ਮੁੰਡਾ ਅੱਜ ਤਾਂ ਬਸੰਗ ਲੈ ਜਾਵੇ, ਕਿਸੇ ਦੇ ਨਾਲ ਨਹੀਂਓ ਤੋਰਨੀ।